ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਵਰਿੰਦਰ ਸਿੰਘ ਘੁੰਮਣ ਵੀਰ ਸਰਜਰੀ ਕਰਾਉਣ ਗਏ, ਛੋਟੀ ਜਿਹੀ ਇੰਜਰੀ ਸੀ ਸ਼ੋਲਡਰ ਤੇ। ਤੇ ਇਹ ਜੋ ਸਪੋਰਟਸਮੈਨ ਹੁੰਦੇ ਆ, ਇਹਨਾਂ ਨੂੰ ਇੰਨੀ ਕੁ ਛੋਟੀ ਮੋਟੀ ਇੰਜਰੀ ਹੁੰਦੀ ਰਹਿੰਦੀ ਹੈ, ਕਿਉਂਕਿ ਇਹ ਵੇਟ ਲਿਫਟਿੰਗ ਕਰਦੇ ਆ ਤੇ ਐਕਸਰਸਾਈਜ਼ ਕਰਦੇ ਆ, ਥੋੜ੍ਹੀ ਬਹੁਤ ਮਸਲ ਵਗੈਰਾ ਕੋਈ ਨਾ ਕੋਈ ਖਿੱਚ ਪੈ ਜੇ, ਕੋਈ ਵੀਕ ਹੋ ਜਾਂਦੇ ਆ। ਤੇ ਜਲੰਧਰ ਰਹਿੰਦੇ ਆ ਇਹ ਤੇ ਅੰਮ੍ਰਿਤਸਰ ਫੋਰਟਿਸ ਹਾਸਪਿਟਲ ਇੰਜਰੀ ਦਾ ਟਰੀਟਮੈਂਟ ਲੈਣ ਗਏ, ਸਰਜਰੀ ਕਰਾਉਣ ਗਏ। ਤੇ ਪਹਿਲੀ ਗੱਲ ਤਾਂ ਜਲੰਧਰ ਹੀ ਹਾਸਪਿਟਲ ਬਹੁਤ ਵਧੀਆ ਵਧੀਆ ਹੈਗੇ ਸੀ ਤੇ ਉੱਥੇ ਪਤਾ ਨਹੀਂ ਅੰਮ੍ਰਿਤਸਰ ਕਿਉਂ ਗਏ। ਚਲੋ ਇਹ ਤਾਂ ਗੱਲ ਛੱਡੋ, ਕਿਤੋਂ ਵੀ ਬੰਦਾ ਕਰਾ ਸਕਦਾ ਇਲਾਜ। ਮੇਨ ਗੱਲ ਤਾਂ ਇਹ ਹੈ ਕਿ ਛੋਟੀ ਜਿਹੀ ਇੰਜਰੀ ਹੈ ਤੇ ਇਹ ਜੋ ਡੈਥ ਹੋ ਜਾਣੀ, ਇਹ ਹਜਮ ਨਹੀਂ ਹੋ ਰਹੀ ਕਿਸੇ ਦੇ। ਫਿਰ ਐਡੀ ਵੱਡੀ ਦੇਹ ਹੈ, ਇੰਨਾ ਵਧੀਆ ਸਰੀਰ ਆ, ਉਹ ਤਾਂ ਕੋਈ ਚੀਜ਼ ਵੀ ਇੱਦਾਂ ਦੀ ਨਹੀਂ ਖਾਂਦੇ, ਜੋ ਸੁਣਨ 'ਚ ਆਇਆ ਵੀ ਉਹ ਤਾਂ ਨਾਨ ਵੈਜ ਵੀ ਨਹੀਂ ਖਾਂਦੇ, ਪਿਓਰ ਵੈਜੀਟੇਰੀਅਨ ਆ। ਤੇ ਉਹਨਾਂ ਨੂੰ ਇੱਦਾਂ ਹੋ ਜਾਣਾ, ਇਹ ਹਜਮ ਨਹੀਂ ਹੋ ਰਿਹਾ ਲੋਕਾਂ ਦੇ। ਤੇ ਦੂਜੀ ਗੱਲ, ਹੁਣ ਚਲੋ ਜੋ ਹੋ ਗਿਆ ਉਹਨੂੰ ਤਾਂ ਆਪਾਂ ਨਹੀਂ ਮੋੜ ਸਕਦੇ, ਪਰ ਇਸ ਚੀਜ਼ ਦੇ ਮੈਡੀਕਲ ਨਹੀਂ ਕਰਾਉਣਾ ਚਾਹੀਦਾ? ਇਹ ਪਰਿਵਾਰ ਨੂੰ ਚਾਹੀਦਾ ਸੀ ਮੈਡੀਕਲ ਕਰਾ ਕੇ ਪੋਸਟਮਾਰਟਮ ਕਰਾਉਂਦੇ ਤੇ ਕੀ ਕਾਰਨ ਹੈ ਇਹਦੇ ਬਾਰੇ ਕਲੀਅਰ ਪਤਾ ਲੱਗਦਾ ਵੀ ਕਿਉਂ ਇੱਦਾਂ ਹੋਇਆ। ਫਿਰ ਜੇ ਕੋਈ ਡਾਕਟਰਾਂ ਦੀ ਗਲਤੀ ਹੈ ਤੇ ਉਹਨਾਂ ਤੇ ਕਾਰਵਾਈ ਹੁੰਦੀ। ਹੁਣ ਕੁਛ ਭਰਾ ਕਹਿ ਰਹੇ ਆ ਕਿ ਜੋ ਐਨਸਥੀਸੀਆ ਦਿੰਦੇ ਆ, ਜੋ ਪੇਸ਼ੈਂਟ ਨੂੰ ਬੇਹੋਸ਼ ਕਰਨ ਲਈ ਕਹਿੰਦੇ, ਉਹਦੀ ਡੋਜ਼ ਵੱਧ ਲੱਗ ਗਈ। ਇਹ ਵੈਸੇ ਮੰਨਣ 'ਚ ਨਹੀਂ ਆਉਂਦੀ ਗੱਲ, ਕਿਉਂਕਿ ਬਹੁਤ ਪ੍ਰੋਫੈਸ਼ਨਲ ਡਾਕਟਰ ਹੁੰਦੇ ਆ ਉਹ, ਬੜੇ ਐਨਾਸਥੈਟਿਕ ਜੋ ਡਾਕਟਰ ਹੁੰਦੇ ਆ ਬੜੇ, ਨਾਲੇ ਫੋਰਟਿਸ ਦੇ ਵਿੱਚ ਪਤਾ ਨਹੀਂ ਕਿੰਨੇ ਇੱਦਾਂ ਦੇ ਆਪਰੇਟ ਆਉਂਦੇ ਆ ਤੇ ਕਿੰਨੇ ਹੁੰਦੇ ਆ ਕੇਸ। ਤੇ ਇਹ ਤਾਂ ਨਹੀਂ ਹੋ ਸਕਦਾ ਕਿ ਐਕਸਟਰਾ ਡੋਜ਼ ਦੇ ਦੇਣੀ, ਇਹ ਨਹੀਂ ਗੱਲ। ਹੋਰ ਕੋਈ ਕਾਰਨ ਹੋ ਸਕਦਾ। ਜਿੱਦਾਂ ਕਈ ਬੰਦਿਆਂ ਨੂੰ ਜਦੋਂ ਸਰਜਰੀ ਦਾ ਨਾਂ ਸੁਣਦੇ ਆ, ਕਈ ਹੋਪਲੈਸ ਹੋ ਜਾਂਦੇ ਆ ਤੇ ਕਈਆਂ ਦੀ ਇੱਕਦਮ ਡਰ ਨਾਲ ਸ਼ੂਗਰ ਵੀ ਘਟ ਜਾਂਦੀ ਕਈਆਂ ਦੀ, ਤੇ ਕਈਆਂ ਨੂੰ BP ਲੋ ਹੋ ਜਾਂਦਾ ਤੇ ਕਈਆਂ ਨੂੰ ਇੱਦਾਂ BP ਜਦੋਂ ਲੋ ਹੁੰਦਾ ਤੇ ਹਾਰਟ ਜੋ ਆ ਸ਼ੌਕ ਦੇ ਵਿੱਚ ਜਦੋਂ ਬੰਦਾ ਜਾਂਦਾ ਤੇ ਉਦੋਂ ਕਾਰਡੀਅਕ ਅਰੈਸਟ ਆ ਜਾਂਦਾ। ਜੇ ਕਾਰਡੀਅਕ ਅਰੈਸਟ ਆ ਤਾਂ ਵੀ CPR ਵਗੈਰਾ ਦੇ ਕੇ ਕੋਸ਼ਿਸ਼ ਕੀਤੀ ਹੋਣੀ ਉਹਨਾਂ ਨੇ ਸਾਰੀ, ਤੇ ਇਹ ਚੀਜ਼ ਜਦੋਂ ਨਾ ਰਿਕਵਰ ਹੋਵੇ ਤੇ ਫਿਰ ਪਰਮਾਨੈਂਟਲੀ ਜਦੋਂ ਹਾਰਟ ਵਾਰ-ਵਾਰ CPR ਦੇਣ ਦੇ ਬਾਵਜੂਦ ਨਾ ਕੰਮ ਕਰੇ ਤੇ ਫਿਰ ਬੰਦੇ ਦੀ ਡੈਥ ਹੋ ਜਾਂਦੀ ਹੈ। ਜਾਂ ਤਾਂ ਇਹ ਕਾਰਨ ਹੈ ਤੇ ਹੋਰ ਕੋਈ ਤੀਸਰਾ ਕਾਰਨ ਨਜ਼ਰ ਨਹੀਂ ਆਉਂਦਾ।